ਮਹਾਰਾਜ, ਰਹਿਮਤਾਂ ਦੇ ਸਾਈਂ, ਮੀਰੀ ਪੀਰੀ ਦੇ ਮਾਲਕ, ਅਕਾਲ ਤਖਤ ਦੇ ਉਸਰਈਏ, ਢਾਡੀ ਵਾਰਾਂ ਦੇ ਜਨਮਦਾਤੇ, ਜਿਸ ਵੇਲੇ ਅੰਮ੍ਰਿਤਸਰ ਦੀ ਧਰਤੀ ਉੱਤੇ ਸੁਸ਼ੋਭਿਤ ਸਨ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਅੰਤ ਸੰਗਤਾਂ ਆ ਕੇ ਅਰਦਾਸਾਂ ਅਰਜ਼ੋਈਆਂ ਕਰਦੀਆਂ ਨੇ। ਹਰ ਜੀਵ ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਆਪਣੇ ਮਨ ਦੇ ਭਾਵ ਦੱਸਦਾ ਹੈ। ਸਤਿਗੁਰੂ ਜੀ ਸਭ ਦੀਆਂ ਮਨੋਕਾਮਨਾਵਾਂ ਪੂਰਨ ਕਰਦੇ ਨੇ, ਬਖਸ਼ਿਸ਼ਾਂ ਕਰਦੇ ਨੇ। ਇੱਕ ਬਜ਼ੁਰਗ ਮਾਤਾ ਚੱਬੇ ਨਗਰ ਦੀ ਹੈ, ਜਿਸ ਦੇ ਮਨ ਦੀ ਭਾਵਨਾ ਹੈ, ਪਹਿਲਾਂ ਬੜੇ ਦਰਾਂ ਉੱਤੇ ਗਈ ਕਿ ਕਿਸੇ ਦਰ ਤੋਂ ਮੇਰੀ ਝੋਲੀ ਭਰ ਜਾਏ, ਮੈਨੂੰ ਖੈਰ ਪੈ ਜਾਏ, ਮੇਰੀ ਵੇਲ ਜਿਹੜੀ ਹੈ ਨਾ ਪਰਿਵਾਰ ਦੀ, ਉਹ ਅੱਗੇ ਵੱਧ ਜਾਏ। ਇਸ ਨੇ ਕੋਈ ਦਰ ਨਹੀਂ ਛੱਡਿਆ, ਜਿੱਥੇ ਕੋਈ ਇਹਨੂੰ ਦੱਸਦਾ ਉੱਥੇ ਜਾਂਦੀ ਹੈ। ਹਰ ਜਗ੍ਹਾ ਇਹਨੂੰ ਇੱਕੋ ਹੀ ਜਵਾਬ ਮਿਲਿਆ ਕਿ ਤੇਰੇ ਭਾਗਾਂ 'ਚ ਨਹੀਂ ਹੈ, ਤੇਰੇ ਕਰਮਾਂ ਵਿੱਚ ਨਹੀਂ ਹੈ। ਹਰ ਇੱਕ ਜਗ੍ਹਾ ਤੋਂ ਇਹਨੂੰ ਇਨਕਾਰ ਹੀ ਹੋਇਆ। ਤੇ ਅੱਜ ਇਸ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਵਡਿਆਈ ਸੁਣਨੀ ਕੀਤੀ ਕਿ ਸੱਚੇ ਪਾਤਸ਼ਾਹ ਦੁੱਧ ਵਾਲਿਆਂ ਨੂੰ ਦੁੱਧ ਤੇ ਪੁੱਤ ਵਾਲਿਆਂ ਨੂੰ ਪੁੱਤ ਵੀ ਦਿੰਦੇ ਨੇ। ਇੱਕ ਭਾਈ ਸਾਲੂ ਹੋਇਆ ਸਤਿਗੁਰਾਂ ਦਾ ਸਿੱਖ, ਉਸਨੇ ਪਾਥੀਆਂ ਦੇ ਬਦਲੇ ਵਿੱਚ ਵੀ ਬੱਚੇ ਵੰਡੇ। ਕਹਿੰਦੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਕ ਸਮੇਂ ਗੁਰੂ ਕੇ ਲੰਗਰਾਂ ਵਿੱਚ ਲੱਕੜਾਂ ਦੀ ਥੁੜ ਆ ਗਈ। ਹੁਣ ਭਾਈ ਸਾਲੂ ਦੀ ਸੇਵਾ ਸੀ ਵੀ ਲੰਗਰ ਵਿੱਚ ਲੱਕੜਾਂ ਖਤਮ ਨਹੀਂ ਹੋਣ ਦੇਣੀਆਂ। ਜਦੋਂ ਵੇਖਿਆ ਸਾਰੇ ਪਾਸੇ ਲੱਕੜਾਂ ਗਿੱਲੀਆਂ ਨੇ, ਚੱਕਿਆ ਇੱਕ ਰੇੜਾ ਕਹਿ ਲਓ ਉਸ ਵੇਲੇ ਜਿਹੜਾ ਵਰਤਿਆ ਜਾਂਦਾ ਸੀ, ਤੇ ਹੋਕਾ ਦਿੰਦੇ ਫਿਰਦੇ ਨੇ, ਗੁਰੂ ਪਿਆਰ ਵਾਲਿਓ, ਲੰਗਰ ਵਾਸਤੇ ਲੱਕੜਾਂ ਪਾਥੀਆਂ ਭੇਟਾ ਕਰੋ, ਜੋ ਮੰਗੋਗੇ ਮਿਲੇਗਾ। ਦੁੱਧ ਵਾਲਿਆਂ ਨੂੰ ਦੁੱਧ ਮਿਲੇਗਾ, ਪੁੱਤ ਵਾਲਿਆਂ ਨੂੰ ਪੁੱਤ ਮਿਲੇਗਾ, ਜੋ ਚਾਹੀਦਾ ਮਿਲੇਗਾ। ਅੱਜ ਗੁਰੂ ਨਾਨਕ ਸਾਹਿਬ ਦੇ ਭੰਡਾਰੇ ਖੁੱਲੇ ਨੇ, ਲੈ ਲਓ ਲਾਹਾ। ਹੁਣ ਸਾਰੀਆਂ ਸੰਗਤਾਂ ਨੇ ਸੁਣਿਆ, ਜਦੋਂ ਇੰਨੀਆਂ ਦਾਤਾਂ ਵੰਡਣ ਬਾਰੇ ਸੁਣਿਆ ਤੇ ਟੋਟਾ ਆਉਣ ਹੀ ਨਹੀਂ ਦਿੱਤਾ ਲੰਗਰਾਂ ਦੇ ਵਿੱਚ ਲੱਕੜ ਦਾ। ਹੁਣ ਇਹ ਖਬਰ ਪਹੁੰਚ ਗਈ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਪਾਸ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਾਸ ਬੁਲਾ ਲਿਆ। ਕਹਿਣ ਲੱਗੇ, ਪਿਆਰਿਓ, ਅੱਜ ਤੁਸੀਂ ਇਸ ਤਰ੍ਹਾਂ ਹੋਕਾ ਦਿੱਤਾ ਹੈ। ਭਾਈ ਸਾਲੋ ਨੇ ਦੋਨੋਂ ਹੱਥ ਜੋੜ ਲਏ, ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਦਾ ਧਿਆਨ ਧਰ ਕੇ ਹੋਕਾ ਦਿੱਤਾ, ਤੁਸੀਂ ਦਵਾਇਆ ਹੋਕਾ, ਕਹਿ ਨਹੀਂ ਰਿਹਾ ਕਿ ਮੈਂ ਦਿੱਤਾ, ਤੁਸੀਂ ਦਵਾਇਆ ਹੋਕਾ। ਸੱਚੇ ਪਾਤਸ਼ਾਹ ਕਹਿੰਦੇ ਬੜੇ ਸਸਤੇ ਪੁੱਤਰਾਂ ਦੀਆਂ ਦਾਤਾਂ ਦੇਤੀਆਂ ਤੁਸੀਂ। ਸੱਚੇ ਪਾਤਸ਼ਾਹ ਮੈਂ ਤੇ ਕੁਛ ਵੀ ਨਹੀਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਕਹਿੰਦੇ ਹੁਣ ਬਚਨ ਕਿੱਦਾਂ ਪੂਰੇ ਹੋਣਗੇ? ਭਾਈ ਸਾਲੋ ਨੇ ਚਰਨ ਫੜ ਲਏ ਤੇ ਇੱਕੋ ਹੀ ਰਸਨਾ ਤੋਂ ਸ਼ਬਦ ਚੱਲਿਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲੜਾਇਆ, ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ, ਸੁਹੇਲਾ ਕਹਿਣ ਕਹਾਵਨ ਤੇਰਾ ਵਿਖਮ ਭਾਵਨ। ਸੱਚੇ ਪਾਤਸ਼ਾਹ ਮੈਂ ਤੇ ਤੁਹਾਡੇ ਭਰੋਸੇ ਨਾਲ ਲਾਡ ਲੜਾਇਆ ਤੇ ਤੁਸੀਂ ਲਾਜ ਰੱਖਣੀ ਆਪਣੇ ਲੜ ਤੇ ਦਰ ਤੇ ਆਏ ਹੋਏ ਦੀ, ਆਪਣੇ ਲੜ ਲੱਗੇ ਦੀ ਕਿਰਪਾ ਤੁਸੀਂ ਕਰਨੀ ਹੈ। ਉਸ ਦਰ ਤੋਂ ਅੱਜ ਵੀ ਝੋਲੀਆਂ ਭਰਦੀਆਂ ਨੇ, ਐਸੀ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ। ਹੁਣ ਮਾਤਾ ਆਈ ਹੈ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਅਰਦਾਸ ਕਰਨ ਲੱਗੀ, ਸੱਚੇ ਪਾਤਸ਼ਾਹ ਮੇਰੀ ਖਾਲੀ ਝੋਲੀ ਭਰ ਦਿਓ। ਹੁਣ ਜਿਹੜਾ ਗੁਰੂ ਚਰਨਾਂ ਵਿੱਚ ਆਉਂਦਾ ਪਰਖ ਤੇ ਹੁੰਦੀ ਹੈ ਨਾ, ਗੁਰੂ ਸਾਹਿਬ ਭਰੋਸਾ ਉਹਦਾ ਵੇਖਦੇ ਨੇ ਕਿ ਕਿੰਨਾ ਕੁ ਭਰੋਸਾ ਟਿਕਿਆ ਹੋਇਆ ਹੈ। ਜਿੱਡਾ ਵੱਡਾ ਭਰੋਸਾ ਹੋਏਗਾ ਓਡੀ ਵੱਡੀ ਦਾਤ ਝੋਲੀ ਵਿੱਚ ਪੈਂਦੀ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਸੌਟੀ ਲਗਾਤੀ, ਕਹਿੰਦੇ ਮਾਤਾ ਕਿਸੇ ਹੋਰ ਦਰ ਤੇ ਵੀ ਗਈ ਸੀ? ਤੇ ਉਸ ਮਾਤਾ ਨੇ ਬੇਨਤੀ ਕੀਤੀ, ਹਾਂ ਸੱਚੇ ਪਾਤਸ਼ਾਹ ਕੋਈ ਦਰ ਛੱਡਿਆ ਹੀ ਨਹੀਂ। ਜਿਵੇਂ ਭੱਟਾਂ ਨੇ ਬਚਨ ਕੀਤੇ ਨਾ ਕਿ ਅਸੀਂ ਤੁਹਾਡੇ ਚਰਨਾਂ ਵਿੱਚ ਸਾਰੇ ਦਰਾਂ ਤੋਂ ਹੋ ਕੇ ਫੇਰ ਆਏ ਹਾਂ। ਰਿਓ ਸੰਤ ਹੋਂ ਟੋਲ ਸਾਧਵੋ ਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖੋਂ ਇਹ ਪੰਡਿਤ ਮਿੱਠੇ, ਬਰਸ ਏਕ ਹੋਂ ਫਿਰਿਓ ਕਿਨੇ ਨਾ ਪਰਚੋ ਲਾਇਓ, ਕਹਤਿਆਂ ਕਹਤੇ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ।
ਤੇ ਉਸ ਵੇਲੇ ਹੁਣ ਇਹ ਮਾਤਾ ਵੀ ਬੇਨਤੀ ਕਰਨ ਲੱਗੀ, ਸੱਚੇ ਪਾਤਸ਼ਾਹ ਕੋਈ ਦਰ ਛੱਡਿਆ ਹੀ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਮੁਸਕਰਾਉਣ ਲੱਗੇ, ਕਹਿਣ ਲੱਗੇ, ਭਲੀਏ ਫਿਰ ਉੱਥੋਂ ਕੀ ਖੈਰ ਨਹੀਂ ਪਈ ਝੋਲੀ ਵਿੱਚ, ਕੀ ਬਚਨ ਕਰਦੇ ਰਹੇ ਸਾਰੇ? ਤੇ ਇਸ ਮਾਤਾ ਨੇ ਬੇਨਤੀ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਕਿਸੇ ਦਰ ਤੋਂ ਖੈਰ ਨਹੀਂ ਪਈ, ਜਿੱਥੇ ਵੀ ਜਾਂਦੀ ਸਾਂ ਉਹ ਇੱਕੋ ਹੀ ਗੱਲ ਕਰਦੇ ਸਨ ਕਿ ਤੇਰੇ ਕਰਮਾਂ 'ਚ ਨਹੀਂ ਲਿਖਿਆ, ਤੇਰੇ ਭਾਗਾਂ ਵਿੱਚ ਨਹੀਂ ਲਿਖਿਆ, ਤੇਰੇ ਮਸਤਕ ਦੇ ਲੇਖਾਂ ਤੇ ਨਹੀਂ ਲਿਖਿਆ। ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਅੱਗੋਂ ਫਿਰ ਮੁਸਕਰਾਉਣ ਲੱਗ ਪਏ, ਕਹਿੰਦੇ ਫਿਰ ਇੱਥੋਂ ਵੀ ਉਹੀ ਜਵਾਬ ਮਿਲਣਾ ਹੈ, ਇਸ ਲਈ ਤੁਸੀਂ ਜਾਓ, ਇੱਥੋਂ ਵੀ ਉਹੀ ਜਵਾਬ ਮਿਲਣਾ ਹੈ। ਹੁਣ ਨੇਤਰ ਭਰ ਗਏ ਇਸ ਮਾਤਾ ਦੇ ਕਿ ਮੈਂ ਬੜੀ ਆਸ ਲੈ ਕੇ ਆਈ ਸਾਂ ਇਸ ਦਰ ਦੇ ਉੱਤੇ, ਤੇ ਇਸ ਦਰ ਤੋਂ ਵੀ ਉਹੀ ਜਵਾਬ ਮਿਲਿਆ, ਚੱਲ ਪਈ ਵਾਪਸ। ਹੁਣ ਜਦੋਂ ਵਾਪਸ ਜਾ ਰਹੀ ਹੈ ਨਾ, ਬਾਬਾ ਬੁੱਢਾ ਜੀ ਰਸਤੇ ਵਿੱਚ ਬੈਠੇ ਨੇ, ਸੰਗਤਾਂ ਨੂੰ ਵੇਖਦੇ ਸਨ ਕਿ ਇਹ ਦਰ ਐਸਾ, ਇੱਥੇ ਰੋਂਦੇ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ, ਇੱਥੇ ਉਜੜੇ ਆਉਂਦੇ ਨੇ ਤੇ ਵਸ ਕੇ ਜਾਂਦੇ ਨੇ। ਤੇ ਬਾਬਾ ਬੁੱਢਾ ਜੀ ਨੇ ਵੇਖਿਆ ਕਿ ਆਉਂਦੇ ਵੀ ਰੋਂਦੀ ਸੀ, ਜਾਣ ਲੱਗਿਆਂ ਵੀ ਰੋ ਰਹੀ ਹੈ। ਤੇ ਇੱਕਦਮ ਆਵਾਜ਼ ਦਿੱਤੀ, ਕਹਿੰਦੇ ਮਾਤਾ ਕੀ ਹੋਇਆ? ਆਉਣ ਵੇਲੇ ਤੇ ਰੋਣਾ ਮੰਨਿਆ, ਜਾਣ ਵੇਲੇ ਵੀ ਰੋਣਾ, ਕਾਰਨ ਕੀ ਹੈ? ਤੇ ਮਾਤਾ ਨੇ ਬੇਨਤੀ ਕੀਤੀ, ਮੈਂ ਤੇ ਬੜੀ ਆਸ ਕਰਕੇ ਆਈ ਸਾਂ ਕਿ ਇਸ ਦਰ ਤੋਂ ਮੇਰੀ ਝੋਲੀ ਭਰ ਜਾਏਗੀ, ਇਸ ਦਰ ਤੋਂ ਮੇਰੀ ਝੋਲੀ ਵਿੱਚ ਖੈਰ ਪੈ ਜਾਏਗੀ। ਪਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਵੀ ਬਚਨ ਕਰਤੇ ਜੋ ਬਾਕੀਆਂ ਨੇ ਕੀਤੇ ਸਨ ਕਿ ਤੇਰੇ ਕਰਮਾਂ ਵਿੱਚ ਨਹੀਂ, ਤੇਰੇ ਭਾਗਾਂ ਵਿੱਚ ਨਹੀਂ, ਤੇਰੇ ਮਸਤਕ ਦੇ ਲੇਖਾਂ ਵਿੱਚ ਨਹੀਂ ਲਿਖਿਆ। ਹੁਣ ਰੱਬ ਦੇ ਪਿਆਰੇ ਜਿਹੜੇ ਨੇ ਨਾ, ਕਿਉਂਕਿ ਜੁਗਤੀ ਹੀ ਮੁਕਤੀ ਤੱਕ ਲੈ ਕੇ ਜਾਂਦੀ ਹੈ। ਬਾਬਾ ਬੁੱਢਾ ਜੀ ਜੁਗਤੀ ਦਿੱਤੀ, ਕਹਿੰਦੇ ਮਾਤਾ ਤੇਰਾ ਭਰੋਸਾ ਪਰਖਿਆ ਸੀ ਪਰ ਤੂੰ ਡੋਲ ਗਈ, ਤੈਨੂੰ ਮੰਗਣਾ ਹੀ ਨਹੀਂ ਆਇਆ। ਕਹਿੰਦੇ ਫਿਰ ਕਿਵੇਂ ਮੰਗਾਂ? ਕਹਿੰਦੇ ਇੱਕ ਕਾਗਜ਼ ਲੈ, ਕਲਮ ਲੈ, ਸਿਆਹੀ ਲੈ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭਰੋਸਾ ਕਰਕੇ ਬੇਨਤੀ ਕਰਦੇ, ਸੱਚੇ ਪਾਤਸ਼ਾਹ ਜੇ ਉੱਥੇ ਨਹੀਂ ਲਿਖਿਆ ਤਾਂ ਇੱਥੇ ਲਿਖ ਦਿਓ।
ਕਿਉਂਕਿ ਇੱਥੇ ਪਰਖ ਲੱਗੇਗੀ ਹੀ ਲੱਗੇਗੀ। ਤੇ ਹੁਣ ਮਾਤਾ ਨੇ ਇੱਕਦਮ ਹੌਸਲਾ ਵੱਧ ਗਿਆ, ਕਿਉਂਕਿ ਜਦੋਂ ਗੁਰਮੁਖਾਂ ਦੀ ਸੰਗਤ ਮਿਲਦੀ ਹੈ ਹੌਸਲਾ ਵੱਧਦਾ ਹੈ। ਉਹਦੇ ਵਿੱਚ ਜਿਹੜੇ ਹੌਸਲੇ ਆਪਾਂ ਸੰਗਤ ਵਿੱਚ ਆਉਂਦੇ ਆ ਤੇ ਸੰਗਤ ਵਿੱਚ ਇੱਕ ਦੂਸਰੇ ਨੂੰ ਦੇਖ ਕੇ ਉਤਸ਼ਾਹ ਵੱਧਦਾ ਹੈ, ਮਨ ਦੇ ਵਿੱਚ ਚਾਅ ਵੱਧਦਾ ਹੈ। ਤੇ ਮਾਤਾ ਨੇ ਵੇਖਿਆ ਭਰੋਸੇ ਵਾਲੇ ਨੇ ਅੱਗੋਂ ਜੁਗਤੀ ਦਿੱਤੀ ਹੈ, ਭਰੋਸਾ ਵੱਧ ਗਿਆ। ਮਾਤਾ ਨੇ ਕਾਗਜ਼ ਲਿਆ, ਕਲਮ ਲਈ, ਸਿਆਹੀ ਦੀ ਦਵਾਤ ਲਈ, ਚੱਲ ਪਈ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਉਸ ਵੇਲੇ ਦੀਵਾਨ ਦੀ ਸਮਾਪਤੀ ਕਰਕੇ ਬਾਹਰ ਜਾ ਰਹੇ ਸਨ ਨਗਰ ਵੱਲ ਨੂੰ। ਜਿਸ ਵੇਲੇ ਬਾਹਰ ਜਾ ਰਹੇ ਸਨ, ਘੋੜੇ ਤੇ ਸਵਾਰ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤੇ ਸੋਹਣੀ ਦਸਤਾਰ ਸਜਾਈ ਹੋਈ ਹੈ। ਭਾਈ ਗੁਰਦਾਸ ਜੀ ਨੇ ਬੜੇ ਪਿਆਰੇ ਬਚਨ ਕੀਤੇ, ਕਹਿੰਦੇ ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੇ ਪੀੜੇ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਤੇ ਅੱਜ ਪਰ ਉਪਕਾਰ ਦੀ ਮੂਰਤ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਨੇ। ਤੇ ਮਾਂ ਨੇ ਰਸਤੇ ਵਿੱਚ ਆ ਕੇ ਰੋਕ ਲਿਆ ਤੇ ਇੱਕ ਬੇਨਤੀ ਕੀਤੀ, ਚਿੱਟੀਏ ਦਾੜ੍ਹੀਏ ਸੋਹਣੀਏ ਪੱਗੇ, ਅਰਜ਼ ਕਰੇਂਦੀਆਂ ਗੁਰੂ ਹਰਗੋਬਿੰਦ ਸਾਹਿਬ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਨਿਸਫਲ ਜਾਂਦੇ ਨੂੰ ਕੋਈ ਫਲ ਲੱਗੇ। ਸਤਿਗੁਰਾਂ ਨੇ ਬਚਨ ਕੀਤਾ, ਭਲੀਏ ਤੇਰੇ ਭਾਗਾਂ ਵਿੱਚ ਨਹੀਂ ਲਿਖਿਆ। ਕਾਗਜ਼ ਅੱਗੇ ਕਰਤਾ, ਸੱਚੇ ਪਾਤਸ਼ਾਹ ਉੱਥੇ ਨਹੀਂ ਲਿਖਿਆ, ਇੱਥੇ ਲਿਖ ਦਓ। ਤੇ ਜਿਸ ਵੇਲੇ ਇਹ ਬਚਨ ਸੁਣਿਆ, ਉਹਦੇ ਅੰਦਰ ਦਾ ਭਰੋਸਾ ਵੇਖਿਆ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਾਗਜ਼ ਫੜ ਲਿਆ, ਕਲਮ ਨੂੰ ਸਿਆਹੀ ਵਿੱਚ ਭੇਂ ਲਿਆ ਤੇ ਥੋੜ੍ਹੀ ਜਿਹੀ ਝਾੜ ਕੇ ਲਿਖਣ ਲਈ ਹੱਥ ਵਧਾਇਆ ਹੈ। ਹੁਣ ਇਤਿਹਾਸ ਕਹਿੰਦਾ ਹੈ ਘੋੜੇ ਦਾ ਕਦਮ ਹਿੱਲ ਗਿਆ ਜਾਂ ਕੁਛ ਵੀ ਹੋ ਗਿਆ, ਪਰ ਇੱਥੇ ਵੇਖੋ ਗੁਰੂ ਦੀ ਕਲਾ ਕੈਸੀ ਵਰਤਦੀ ਹੈ। ਇੱਕ ਮੰਗਣ ਆਈ ਸੀ, ਸਤਿਗੁਰਾਂ ਨੇ ਸੱਤ ਝੋਲੀ ਵਿੱਚ ਪਾ ਦਿੱਤੇ।
ਕਹਿੰਦੇ ਮਾਤਾ ਤੇਰੇ ਭਰੋਸਾ ਵੱਡਾ ਸੀ, ਤੈਨੂੰ ਦਾਤ ਵੀ ਵੱਡੀ ਮਿਲ ਗਈ। ਤੂੰ ਇੱਕ ਚਾਹੁੰਦੀ ਸੈਂ, ਲੈ ਸੱਤ ਲਿਖੇ ਗਏ ਨੇ, ਪਰ ਨਾਲ ਇੱਕ ਕੰਡੀਸ਼ਨ ਰੱਖ ਦਿੱਤੀ ਸਤਿਗੁਰਾਂ ਨੇ। ਕਹਿੰਦੇ ਸੱਤ ਦੇ ਸੱਤ ਗੁਰੂ ਚਰਨਾਂ ਨਾਲ ਜੁੜੇ ਹੋਣ, ਟੁੱਟ ਕੇ ਨਾ ਜੀਵਨ ਬਤੀਤ ਕਰਨ, ਜੁੜੇ ਰਹਿਣਗੇ, ਪੀੜ੍ਹੀ ਚੱਲੇਗੀ ਅੱਗੇ, ਕੁੱਲ ਵਧੇਗੀ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰਬੰਦ ਬਹਾਲੀ। ਤੁਹਾਡੇ ਘਰ 'ਚ ਬਰਕਤਾਂ ਰਹਿਣਗੀਆਂ, ਕਦੇ ਤੋਟਾ ਕਦੇ ਕਮੀ ਆਏਗੀ ਨਹੀਂ ਕਿਸੇ ਪ੍ਰਕਾਰ ਦੀ। ਪਰ ਸੱਤ ਦੇ ਸੱਤ ਗੁਰੂ ਨਾਨਕ ਸਾਹਿਬ ਦੇ ਦਰ ਨਾਲ ਜੁੜੇ ਰਹਿਣ, ਮੂਲ ਨਾਲ ਜੁੜੇ ਰਹਿਣ, ਜਿੱਥੋਂ ਜੀਵਨ ਮਿਲਿਆ, ਜਿੱਥੋਂ ਦਾਤ ਮਿਲੀ ਹੈ, ਉਸ ਦਰ ਨਾਲ ਜੁੜੇ ਰਹਿਣ। ਮਾਤਾ ਸੁਲੱਖਣੀ ਨੇ ਉਸ ਵੇਲੇ ਦੋਨੋਂ ਹੱਥ ਜੋੜੇ। ਹੁਣ ਮਾਂ ਦਾ ਫਰਜ਼ ਹੈ, ਸੱਚੇ ਪਾਤਸ਼ਾਹ ਤੁਸੀਂ ਸੀਸ ਤੇ ਮਿਹਰ ਭਰਿਆ ਹੱਥ ਰੱਖਿਓ, ਸਾਡੇ ਵਿੱਚ ਜੁੜਨ ਦੀ ਸਮਰੱਥਾ ਨਹੀਂ, ਅਸੀਂ ਆਪਣੀ ਮਤ ਅਨੁਸਾਰ ਜੁੜਨ ਲਈ ਯਤਨ ਕਰਦੇ ਹਾਂ, ਟੁੱਟ ਜਾਂਦੇ ਹਾਂ, ਪਰ ਸੱਚੇ ਪਾਤਸ਼ਾਹ ਸਾਨੂੰ ਇੱਕ ਭਰੋਸਾ ਹੈ, ਜੇ ਤੁਸੀਂ ਜੋੜ ਲੋਗੇ ਅਸੀਂ ਟੁੱਟਾਂਗੇ ਨਹੀਂ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸੱਚੇ ਪਾਤਸ਼ਾਹ ਮੈਨੂੰ ਇੰਨਾ ਕੁ ਭਰੋਸਾ ਹੈ ਵੀ ਤੁਸੀਂ ਜੋੜ ਕੇ ਰੱਖੋ ਤੇ ਅਸੀਂ ਜੁੜੇ ਰਵਾਂਗੇ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਵੀ ਨੇਮ ਨਾਲ ਗੁਰੂ ਚਰਨਾਂ ਵਿੱਚ ਆਉਣਾ ਹੀ ਆਉਣਾ ਹੈ। ਪ੍ਰੀਤ ਉਸੇ ਨੂੰ ਕਿਹਾ ਜਾਂਦਾ ਨਾ, ਭਿੱਜੋ ਸਿੱਜੋ ਕੰਬਲੀ ਅੱਲਾ ਵਰਸੈ ਮੇਹ, ਜਾਏ ਮਿਲਾਂ ਤੇ ਨਾ ਸੱਜਣਾ ਟੁੱਟੋ ਨਾਹੀ ਨੇਹ। ਕਹਿੰਦੇ ਨੇਹ ਨਾ ਟੁੱਟੇ, ਪ੍ਰੀਤ ਨਾ ਟੁੱਟੇ, ਤੁਸੀਂ ਆਪਣਾ ਫਰਜ਼ ਨਿਭਾਈ ਜਾਓ, ਗੁਰੂ ਆਪਣਾ ਫਰਜ਼ ਨਿਭਾਏਗਾ। ਤੇ ਉਸ ਮਾਤਾ ਦੀ ਝੋਲੀ ਵਿੱਚ ਦਾਤਾਂ ਪਈਆਂ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਹੋਈਆਂ, ਵਰਤੀਆਂ ਘਰ ਦੇ ਵਿੱਚ। ਇਹ ਗੁਰੂ ਦੀ ਕਲਾ ਹੈ, ਪਰ ਉਹਨਾਂ ਸੱਤਾਂ ਨੇ ਸ਼ਰਨ ਵਿੱਚ ਜੀਵਨ ਬਤੀਤ ਕੀਤਾ ਹੈ, ਕੇ ਸ਼ਰਨ ਵਿੱਚ ਹੀ ਰਹੇ ਸਦਾ, ਕਦੇ ਗੁਰੂ ਦਾ ਪੱਲਾ ਆਪਣੇ ਜੀਵਨ ਵਿੱਚੋਂ ਛੱਡਿਆ ਹੀ ਨਹੀਂ। ਤੇ ਸਤਿਗੁਰੂ ਜੀ ਸ਼ਬਦ ਵਿੱਚ ਵੀ ਤੇ ਬਚਨ ਕਰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮੈਂ ਤੁਹਾਡੀ ਸ਼ਰਨ 'ਚ ਆਇਆ, ਮਿਲੈ ਸੂਖ, ਕਹਿੰਦੇ ਸੁੱਖ ਮਿਲ ਜਾਏਗਾ, ਨਾਮ ਮਿਲੇਗਾ, ਹਰ ਸ਼ੋਭਾ ਰੱਬ ਦੇ ਦਰ ਤੋਂ ਵਡਿਆਈ ਮਿਲੇਗੀ, ਚਿੰਤਾ ਲਾਹੇ ਹਮਾਰੀ, ਅਵਰ ਨਾ ਸੂਝੈ ਦੂਜੀ ਠਾਹਰ। ਕਹਿੰਦੇ ਹੁਣ ਦੂਜਾ ਟਿਕਾਣਾ ਦਿਸਦਾ ਹੀ ਨਹੀਂ ਓਡਾ ਵੱਡਾ। ਹਾਰ ਪਰਿਓ ਤਉ ਦੁਆਰੀ, ਤੁਹਾਡੇ ਦੁਆਰ ਤੇ ਅਸੀਂ ਹਾਰ ਕੇ ਆ ਗਏ ਹਾਂ।
ਮੈਨੂੰ ਆਪਣੇ ਕਰਮਾਂ ਦੀ ਵੀ ਕੋਈ ਪਰਵਾਹ ਨਹੀਂ, ਲੇਖਾ ਛੋੜ। ਕਹਿੰਦੇ ਸੱਚੇ ਪਾਤਸ਼ਾਹ ਲੇਖਾ ਨਾ ਕਰਿਓ। ਪ੍ਰੇਮ ਵਿੱਚ ਭਿੱਜ ਕੇ ਬੇਨਤੀ ਕੀਤੀ ਜਾ ਰਹੀ, ਲੇਖਾ ਛੋੜ ਅਲੇਖੈ ਛੂਟੈ, ਕਿਉਂਕਿ ਪਤਾ ਵੀ ਲੇਖਾ ਕਰਨ ਲੱਗ ਪਏ ਫੇਰ ਹੀ ਛੁਟਕਾਰਾ ਹੋਣਾ। ਇੱਥੇ ਬਖਸ਼ਿਸ਼ ਹੈ, ਬਖਸ਼ਿਸ਼ ਨਾਲ ਛੁਟਕਾਰਾ ਹੋ ਜਾਂਦਾ। ਲੇਖਾ ਛੋੜ ਅਲੇਖੈ ਛੂਟੈ ਹਮ ਨਿਰਗੁਣ। ਸੱਚੇ ਪਾਤਸ਼ਾਹ ਅਸੀਂ ਮੰਨ ਲਿਆ ਕਿ ਅਸੀਂ ਗੁਣਾਂ ਤੋਂ ਸੱਖਣੇ ਆ, ਲੇਹੋ ਉਬਾਰੀ, ਤੁਸੀਂ ਉਬਾਰ ਲਓ ਸਾਨੂੰ। ਫਿਰ ਤੁਹਾਡਾ ਸੁਭਾਅ ਕੈਸਾ? ਸਦ ਬਖਸ਼ਿੰਦ, ਸਦੀਵੀ ਬਖਸ਼ਿਸ਼ਾਂ ਕਰਨ ਵਾਲਾ, ਸਦਾ ਮਿਹਰਬਾਨਾ, ਸਦੀਵੀ ਤੌਰ ਤੇ ਦਇਆ ਕਰਨ ਵਾਲੇ ਹੋ, ਰਹਿਮਤਾਂ ਕਰਨ ਵਾਲੇ ਹੋ, ਸਭਨਾਂ ਦੇ ਆਧਾਰੀ, ਸਾਰੇ ਜੀਵਾਂ ਨੂੰ ਤੁਸੀਂ ਆਧਾਰ ਦਿੰਦੇ ਹੋ। ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲੇਹੋ ਇਹ ਬਾਰੀ। ਕਹਿੰਦੇ ਤੁਹਾਡੇ ਚਰਨਾਂ ਵਿੱਚ ਪਏ ਆ, ਰੱਖ ਲਓ ਸਾਨੂੰ ਬਸ। ਸਤਿਗੁਰੂ ਕਿਰਪਾ ਕਰਨ। ਆਓ ਦੋ ਮਿੰਟ ਸਿਮਰਨ ਕਰੀਏ, ਫਿਰ ਆਨੰਦ ਸਾਹਿਬ ਦਾ ਜਾਪ ਸੰਗਤੀ ਰੂਪ ਵਿੱਚ ਕਰਾਂਗੇ, ਫਿਰ ਅਰਦਾਸ ਵਿੱਚ ਸ਼ਾਮਲ ਹੋਵਾਂਗੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ। ਬਸ ਕੱਲ੍ਹ ਦਾ ਦਿਨ ਹੋਰ ਰਹਿ ਗਿਆ ਸੇਵਾ ਦਾ, ਫਿਰ ਤੁਹਾਡੇ ਪਾਸੋਂ ਛੁੱਟੀਆਂ ਲੈ ਲੈਣੀਆਂ, ਕਿਉਂਕਿ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈ, ਪ੍ਰਬੰਧਕ ਕਮੇਟੀ ਨੇ ਵੀ ਤੇ ਸੰਗਤਾਂ ਨੇ ਵੀ। ਮੈਨੂੰ ਇਹ ਮਹਿਸੂਸ ਹੋਇਆ ਹੀ ਨਹੀਂ ਮੈਂ ਘਰ ਤੋਂ ਬਾਹਰ ਆਇਆ ਹਾਂ। ਇੱਕ ਪਰਿਵਾਰਕ ਮਾਹੌਲ ਤੁਸੀਂ ਸਾਰਿਆਂ ਨੇ ਮੈਨੂੰ ਦਿੱਤਾ ਹੈ। ਇੰਜ ਲੱਗਿਆ ਰਿਹਾ ਇਹ ਚਾਰ ਮਹੀਨੇ ਵੀ ਮੈਂ ਘਰ 'ਚ ਹੀ ਬੈਠਾ ਹੋਇਆ। ਘਰ 'ਚ ਇੱਕ ਮਾਂ ਨੂੰ ਛੱਡ ਕੇ ਆਇਆ, ਇੱਥੇ ਸਤਿਗੁਰਾਂ ਨੇ ਕਿੰਨੀਆਂ ਮਾਵਾਂ ਦਿੱਤੀਆਂ, ਇੱਕ ਬਖਸ਼ਿਸ਼ ਹੈ। ਕਿੰਨੇ ਬਾਪੂ ਨੇ ਇੱਥੇ, ਕਿੰਨੀਆਂ ਮੇਰੀਆਂ ਭੈਣਾਂ ਨੇ, ਕਿੰਨੀਆਂ ਬੱਚੀਆਂ ਨੇ। ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਸੇ ਤਰ੍ਹਾਂ ਹੀ ਗੁਰੂ ਚਰਨਾਂ ਨਾਲ ਜੁੜੇ ਰਹੋ। ਆਓ ਆਨੰਦ ਸਾਹਿਬ ਦਾ ਜਾਪ ਸੰਗਤੀ ਰੂਪ ਵਿੱਚ ਕਰਨਾ ਕਰੀਏ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਤੇਰਾ ਮਨ ਜਿਨੀ ਵਸਾਇ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਗੱਲਾਂ ਸਿਮਰਤ ਸੁਆਮੀ ਸੋ ਕਿਉ ਮਨੁ ਵਿਸਾਰ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਰਦਾ ਤੇਰਾ ਸਭ ਕੁਛ ਹੈ ਜਿਸ ਦੇਈਐ ਸੋ ਪਾਇ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈ। ਪਰਛਾਂ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ ਇਹ ਵਡਿਆਈ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸਭਾ, ਘਰ ਸਭਾ ਵਿੱਚ ਸ਼ਬਦ ਵਾਜੇ ਕਲਾ ਜਿਤ ਕਰ ਤਾਲ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਝ ਕੌ ਸੇ ਨਾਮ ਰਖੈ ਲਾਇ। ਕਹੈ ਨਾਨਕ ਤੈ ਸੁਖੋ ਆਕਿਤ ਕਰ ਅਨਹਦ ਵਾਜ। ਅਨਹਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰ। ਪਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਨ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੇ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।